ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ ਅਜ਼ੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਝੋਨੇ ਉੱਪਰ ਸਪਰੇਅ ਸੰਬੰਧੀ, ਜਿਹੜੀ ਕਿ ਨਸਾਰੇ ਦੇ ਸਮੇਂ ਕਿਹੜੀ ਸਪਰੇਅ ਕੀਤੀ ਜਾਵੇ ਤਾਂ ਜੋ ਝੋਨੇ ਦੇ ਵਿੱਚ ਨਾ ਤੇਲਾ ਆਵੇ, ਨਾ ਸੁੰਡੀ ਆਵੇ ਅਤੇ ਨਾ ਕੋਈ ਫੰਗਸ ਆਵੇ। ਇਹ ਤਿੰਨੇ ਸਪਰੇਹਾਂ ਦਾ ਆਪਾਂ ਇੱਕੇ ਸਪਰੇਅ ਦੇ ਨਾਲ ਆਪਣਾ ਸਰ ਜਾਵੇ। ਭਾਵੇਂ ਤੁਹਾਡਾ ਝੋਨਾ ਪੀ ਆਰ ਇੱਕ ਸੌ ਛੱਬੀ ਆ, ਭਾਵੇਂ ਪੀ ਆਰ ਇੱਕ ਸੌ ਇਕੱਤੀ ਆ, ਪੂਸਾ ਚੁਤਾਲੀ ਆ, ਡੋਗਰ ਪੂਸਾ ਆ, ਬਾਂਸਪਤੀ ਆ, ਅਠਾਰਾਂ ਸੰਤਾਲੀ ਆ, ਪੰਦਰਾਂ ਸੌ ਨੌ ਆ, ਕਿਹੜੀ ਮਰਜ਼ੀ ਵੈਰਾਈਟੀ ਆ, ਪਰ ਆਪਾਂ ਜਦੋਂ ਨਸਾਰਾ ਆਉਣਾ ਉਦੋਂ ਇੱਕ ਸਪਰੇਅ ਕਰਨੀ ਆ ਕਿਸਾਨ ਭਰਾਵੋ। ਮੈਂ ਇੱਥੇ ਵੀਡੀਓ ਵੀ ਚਲਾ ਦਿੰਨਾ। ਜਦੋਂ ਤੁਹਾਡੇ ਖੇਤ ਦੇ ਵਿੱਚ ਨਸਾਰਾ ਐਵੇਂ ਇੱਕ ਦੋ ਪਰਸੈਂਟ ਆ ਜਾਵੇ, ਆਪਣੇ ਖੇਤ ਵਿੱਚ ਗੇੜਾ ਰੱਖੋ। ਤੁਹਾਨੂੰ ਪਤਾ ਹੀ ਆ ਹਰ ਇੱਕ ਵੈਰਾਈਟੀ ਦਾ, ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਝੋਨਾ ਆ, ਉਹਦਾ ਪਚਵੰਜਾ ਕੁ ਦਿਨ ਦੇ ਆਸ-ਪਾਸ ਆ ਜਾਂਦਾ, ਬਵੰਜਾ ਦਿਨ ਤੇ ਵੀ ਆ ਜਾਂਦਾ ਆ। ਤੇ ਬਾਕੀ ਜਿਹੜੀਆਂ ਲੰਬੇ ਸਮੇਂ ਦੀਆਂ ਵੈਰਾਈਟੀਆਂ ਨੇ ਉਹ ਸੱਤਰ ਪਝੱਤਰ ਦਿਨ ਤੱਕ ਉਹਨਾਂ ਦਾ ਨਿਸਾਰਾ ਚਲਿਆ ਜਾਂਦਾ ਆ। ਭਾਵ ਕਿ ਵੈਰਾਈਟੀ ਤੁਹਾਡੀ ਕਿਹੜੀ ਮਰਜ਼ੀ ਹੋਵੇ, ਪਰ ਜਦੋਂ ਇੱਕ ਜਾਂ ਦੋ ਪਰਸੈਂਟ ਨਿਸਾਰਾ ਆ ਜਾਵੇ ਉਦੋਂ ਆਪਾਂ ਨੇ ਸਪਰੇਅ ਕਰਨੀ ਆ। ਹੁਣ ਜਿਵੇਂ ਕਿ ਬਰਸਾਤੀ ਮੌਸਮ ਚੱਲ ਰਿਹਾ, ਬਾਰ-ਬਾਰ ਮੀਂਹ ਪੈ ਰਹੇ ਨੇ, ਤਾਂ ਇਹ ਦਿਨਾਂ ਦੇ ਵਿੱਚ ਫੰਗਸ ਆ ਕਿਸਾਨ ਭਰਾਵੋ ਜ਼ਿਆਦਾ ਆਵੇਗੀ। ਤੇ ਸੋ ਆਪਾਂ ਜੋ ਕਰੀਏ ਵਧੀਆ ਕਰੀਏ, ਭਾਵ ਕਿ ਫੰਗਸ ਦੀਆਂ ਦੋ ਸਪਰੇਹਾਂ ਵੀ ਕਰ ਦਈਏ ਕਿਉਂਕਿ ਮੀਂਹ ਜ਼ਿਆਦਾ ਪੈ ਰਹੇ ਨੇ। ਤੇ ਕਿਸਾਨ ਭਰਾਵੋ ਜਿਹੜੀ ਇਹ ਬਿਮਾਰੀ ਹੈ ਹੌਲੀ ਹੌਲੀ ਖੇਤ ਵਿੱਚ ਆਉਂਦੀ ਹੈ, ਫੰਗਸ ਵਾਲੀ ਬਿਮਾਰੀ ਆ, ਤੇ ਹੌਲੀ ਹੌਲੀ ਖੇਤ ਵਿੱਚੋਂ ਜਾਂਦੀ ਆ। ਪੰਦਰਾਂ ਵੀਹ ਦਿਨ ਇਹਨੂੰ ਆਉਣ ਨੂੰ ਲੱਗ ਜਾਣੇ ਨੇ ਤੇ ਪੰਦਰਾਂ ਵੀਹ ਦਿਨ ਇਹਨੂੰ ਜਾਣ ਨੂੰ ਲੱਗ ਜਾਣੇ ਨੇ। ਤੇ ਹੁਣ ਜਦੋਂ ਯੂਰੀਆ ਵੱਧ ਲੱਗੀ ਜਾਂਦਾ ਤਾਂ ਨੈਕ ਬਲਾਸਟ ਬਹੁਤ ਜ਼ਿਆਦਾ ਆਉਂਦਾ, ਹਲਦੀ ਰੋਗ ਜਿਹਨੂੰ ਕਹਿੰਦੇ ਆ। ਜਦੋਂ ਮਾੜੀ ਮੋਟੀ ਹਨੇਰੀ ਚੱਲਦੀ ਆ ਉਹਦੇ ਨਾਲ ਵੀ ਹਲਦੀ ਇੱਕ ਖੇਤ ਤੋਂ ਦੂਸਰੇ ਖੇਤ ਵਿੱਚ ਆਪਾਂ ਨੂੰ ਉੱਡਦੀ ਨਜ਼ਰ ਆਉਂਦੀ ਆ। ਤੇ ਨਾਲ ਜੇਕਰ ਜ਼ਰੂਰਤ ਹੋਵੇ, ਤੁਹਾਡੇ ਖੇਤ ਹਲਕੇ ਨੇ, ਤਾਂ ਤੁਸੀਂ ਐਨ ਪੀ ਕੇ ਵੀ ਪਾ ਸਕਦੇ ਹੋ। ਤੇ ਜਿਹੜਾ ਨਸਾਰੇ ਦੇ ਟਾਈਮ ਐਨ ਪੀ ਕੇ ਪੈਣਾ ਆ ਉਹ ਸਿਰਫ ਤੇਰਾਂ ਜ਼ੀਰੋ ਪੰਤਾਲੀ ਹੀ ਪਾਇਆ ਜਾਵੇ, ਹੋਰ ਕੋਈ ਵੀ ਨਾ ਪਾਇਆ ਜਾਵੇ। ਵਿੱਚ ਕਿਸਾਨ ਕੀ ਕਰ ਰਹੇ ਨੇ, ਜ਼ਿੰਕ, ਕਾਪਰ ਤੇ ਨਾਲ ਬੋਰਨ, ਇਹ ਚੀਜ਼ਾਂ ਮਿਕਸ ਕਰਕੇ ਪਾਉਂਦੇ ਨੇ। ਕਿਤੇ ਨਾ ਕਿਤੇ ਉਹਨਾਂ ਕੋਲੋਂ ਡੋਜ਼ ਜ਼ਿਆਦਾ ਪੈ ਜਾਂਦੀ ਹੈ। ਮੈਂ ਇੱਥੇ ਵੀਡੀਓ ਵੀ ਚਲਾ ਦਿੰਦਾ। ਤੇ ਉਹ ਫਾਇਦਾ ਕਰਨ ਦੀ ਬਜਾਏ ਨੁਕਸਾਨ ਕਰ ਲੈਂਦੇ ਨੇ। ਝੰਡਾ ਪੱਤਾ ਜਿਹੜਾ ਨਿਕਲ ਰਿਹਾ ਝੋਨੇ ਦਾ, ਉਹਦੇ ਉੱਪਰ ਚਟਾਕ ਪਏ ਹੋਏ ਤੁਸੀਂ ਨਜ਼ਰ ਆਉਂਦੇ ਹੋਣਗੇ, ਤੇ ਇਹ ਚਟਾਕ ਕੀ ਨੇ? ਜ਼ਿੰਕ ਦੀ ਓਵਰਡੋਜ਼ ਆ। ਸੋ ਕਿਸਾਨ ਭਰਾਵੋ, ਜਿੱਥੇ ਆਪਾਂ ਝੋਨੇ ਤੇ ਇੰਨਾ ਖਰਚ ਕਰਦੇ ਹਾਂ, ਤੇਲੇ ਵਾਲੀਆਂ ਮਹਿੰਗੀਆਂ ਸਪਰੇਹਾਂ, ਫੰਗੀਸਾਈਡ ਮਹਿੰਗੀਆਂ ਸਪਰੇਹਾਂ ਕਰ ਰਹੇ ਹਾਂ, ਉੱਥੇ ਹੀ ਮਾਰਕੀਟ ਵਿੱਚ ਚੰਗੇ ਐਨ ਪੀ ਕੇ ਆਉਂਦੇ ਨੇ। ਤੁਸੀਂ ਅਲੱਗ-ਅਲੱਗ ਕੰਪਨੀਆਂ 'ਚ ਕਿਹੜੇ ਮਰਜ਼ੀ ਲੈ ਲਓ, ਆਈ ਸੀ ਐਲ ਦਾ ਲੈ ਲਓ, ਜਾਰਾ ਦਾ ਲੈ ਲਓ, ਮਹਿੰਦਰਾ ਦਾ ਲੈ ਲਓ, ਕੋਰੋਮੰਡਲ ਦਾ ਲੈ ਲਓ, ਕਿਹੜੀ ਮਰਜ਼ੀ ਕੰਪਨੀ ਦਾ ਲੈ ਲਓ। ਮੈਂ ਨਹੀਂ ਕਹਿੰਦਾ ਵੀ ਇਸੇ ਕੰਪਨੀ ਦਾ ਲਵੋ। ਜਿਹੜੇ ਇਹ ਖੁਰਾਕੀ ਤੱਤ ਵਾਲੇ ਐਨ ਪੀ ਕੇ ਆਉਂਦੇ ਨੇ ਢਾਈ ਸੌ ਰੁਪਏ ਦੀ ਰੇਂਜ 'ਚ ਹੁੰਦੇ ਨੇ, ਹੋਰ ਕਿਸੇ ਕੰਪਨੀ ਦਾ ਤਿੰਨ ਸੌ ਦੀ ਰੇਂਜ 'ਚ ਚਲੇ ਜਾਣਗੇ। ਇੱਕ ਕਿੱਲੋ ਪਾਉਣਾ ਕਿੱਲੇ ਦੇ ਵਿੱਚ, ਤੇ ਤੁਸੀਂ ਇਹਦੀ ਸਪਰੇਅ ਕਿਸਾਨ ਭਰਾਵੋ ਕਰ ਸਕਦੇ ਹੋ ਜੇਕਰ ਤੁਹਾਡਾ ਝੋਨਾ ਹਲਕਾ ਲੱਗ ਰਿਹਾ ਤਾਂ। ਜੇਕਰ ਖੇਤ ਤਕੜੇ ਨੇ, ਝੋਨੇ ਦੀ ਹਾਈਟ ਚੰਗੀ ਆ, ਰੰਗ ਸਾਹ ਕਾਲਾ, ਤਾਂ ਕੋਈ ਵੀ ਐਨ ਪੀ ਕੇ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿਸਾਨ ਭਰਾਵੋ।
ਤੇ ਕਿਸਾਨ ਭਰਾਵੋ, ਜੇਕਰ ਮੈਂ ਫੰਗੀਸਾਈਡ ਸਪਰੇਹਾਂ ਦੀ ਗੱਲ ਕਰਾਂ ਤਾਂ ਮਾਰਕੀਟ ਵਿੱਚ ਬਹੁਤ ਵਧੀਆ ਫੰਗੀਸਾਈਡ ਸਪਰੇਹਾਂ ਅੱਜ ਕੱਲ੍ਹ ਆ ਚੁੱਕੀਆਂ ਨੇ ਤੇ ਰੇਟ ਵੀ ਕੋਈ ਬਾਹਲੇ ਜ਼ਿਆਦਾ ਨਹੀਂ ਹੈਗੇ। ਜਿਵੇਂ ਕਿ ਟੈਬੂਕੋਨਾਜ਼ੋਲ ਪਲੱਸ ਨਟੀਵੋ ਵਾਲਾ ਸਾਲਟ ਆ, ਬਹੁਤ ਸੋਹਣਾ ਸਾਲਟ ਆ। ਤੁਸੀਂ ਇਹਦੀ ਸੌ ਗ੍ਰਾਮ ਡੋਜ਼ ਪਾ ਕੇ ਕਿੱਲੇ ਵਿੱਚ ਬਹੁਤ ਸੋਹਣੇ ਰਿਜ਼ਲਟ ਲੈ ਸਕਦੇ ਹੋ। ਪਰ ਜੇਕਰ ਤੁਹਾਡੇ ਖੇਤ ਦੇ ਵਿੱਚ ਕੋਈ ਬਲਾਸਟ ਆ ਚੁੱਕਿਆ, ਫੰਗਸ ਆ ਚੁੱਕੀ ਆ, ਤਾਂ ਇਹਦੀ ਡੋਜ਼ ਇੱਕ ਸੌ ਚਾਲੀ ਗ੍ਰਾਮ ਪਾ ਕੇ ਵੀ ਤੁਸੀਂ ਉਹ ਜਿਹੜੀ ਬਲਾਸਟ ਆ ਉਹ ਤੋਂ ਛੁਟਕਾਰਾ ਕਿਸਾਨ ਭਰਾਵੋ ਪਾ ਸਕਦੇ ਹੋ। ਤੇ ਕਿਸਾਨ ਭਰਾਵੋ, ਨਟੀਵੋ ਦਾ ਇੱਕ ਬਹੁਤ ਚੰਗਾ ਫੰਗੀਸਾਈਡ ਹੈਗਾ ਹੀ ਆ ਤੇ ਹੋਰ ਵੀ ਬਹੁਤ ਫੰਗੀਸਾਈਡ ਹੈਗੇ ਨੇ, ਜਿਵੇਂ ਕਿ ਸਿੰਜੈਂਟਾ ਕੰਪਨੀ ਦਾ ਐਮੀ ਸਟਾਰ ਟੌਪ ਹੋ ਗਿਆ, ਉਹਦੇ ਵਿੱਚ ਵੀ ਦੋ ਸਾਲਟ ਪਾਏ ਜਾਂਦੇ ਨੇ, ਐਗਜ਼ੌਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ। ਤੇ ਇੱਕ ਕੋਰੋਮੰਡਲ ਕੰਪਨੀ ਦਾ ਪ੍ਰੋਜਪੈਲ ਆਉਂਦਾ ਆ, ਬਹੁਤ ਵਧੀਆ ਆ, ਉਹਦੇ ਵਿੱਚ ਵੀ ਐਗਜ਼ੌਕਸੀਸਟ੍ਰੋਬਿਨ ਅਤੇ ਮੈਕੋਜੈਬ ਪਾਇਆ ਜਾਂਦਾ ਆ। ਮੈਕੋਜੈਬ ਇੱਕ ਐਸਾ ਸਾਲਟ ਆ, ਜਦੋਂ ਤੁਸੀਂ ਇੱਕ ਵਾਰੀ ਝੋਨੇ ਦੇ ਉੱਪਰ ਕਰ ਦਿੱਤਾ ਤਾਂ ਤੁਹਾਡਾ ਝੋਨਾ ਹਰਿਆ ਭਰਿਆ ਕਰ ਦੇਵੇਗਾ, ਜਿਵੇਂ ਕਿ ਕਿਸੇ ਪਾਰਕ ਦੇ ਵਿੱਚ ਘਾਹ ਲੱਗਿਆ ਹੋਵੇ। ਮੈਕੋਜੈਬ ਨੇ ਇੰਨੀ ਹਰਿਆਲੀ ਚਾੜ ਦੇਣੀ ਆ। ਤੇ ਇਸ ਤੋਂ ਇਲਾਵਾ ਕੋਰਟੇਵਾ ਕੰਪਨੀ ਦਾ ਗਲੀਲੀਓ ਵੇ ਆਉਂਦਾ ਆ ਤੇ ਇੱਕ ਅਡਾਮਾ ਕੰਪਨੀ ਦਾ ਕਸਟੂਡੀਆ ਆਉਂਦਾ ਆ। ਕਸਟੂਡੀਆ ਦੇ ਵਿੱਚ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਐਗਜ਼ੌਕਸੀਸਟ੍ਰੋਬਿਨ ਅਤੇ ਟੈਬੂਕੋਨਾਜ਼ੋਲ ਪਾਇਆ ਜਾਂਦਾ ਆ। ਭਾਵ ਕਿ ਜਿਹੜਾ ਐਗਜ਼ੌਕਸੀਸਟ੍ਰੋਬਿਨ ਤੇ ਟੈਬੂਕੋਨਾਜ਼ੋਲ ਦੋ ਸਾਲਟ ਨੇ, ਬਹੁਤ ਚੰਗੇ ਨੇ। ਅਲੱਗ-ਅਲੱਗ ਕੰਪਨੀ ਦੇ ਅਲੱਗ-ਅਲੱਗ ਐਨ ਆਪਣੇ ਫੰਗੀਸਾਈਡ ਦੇ ਵਿੱਚ ਆ ਰਹੇ ਨੇ। ਇਹਨਾਂ ਦਾ ਤੁਸੀਂ ਅਲੱਗ-ਅਲੱਗ ਡੋਜ਼ ਹੈਗੀ, ਉਹਦੇ ਹਿਸਾਬ ਦੇ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ। ਜੇਕਰ ਮੈਂ ਕਸਟੂਡੀਆ ਦੀ ਗੱਲ ਕਰਾਂ ਤਾਂ ਤਿੰਨ ਸੌ ਐਮ ਐਲ ਡੋਜ਼ ਪਾਇਓ ਇਹਦੀ ਕਿੱਲੇ ਦੀ, ਬਹੁਤ ਸੋਹਣੇ ਤੁਹਾਨੂੰ ਰਿਜ਼ਲਟ ਮਿਲਣਗੇ। ਗਲੀਲੀਓ ਵੇ ਦੀ ਚਾਰ ਸੌ ਐਮ ਐਲ ਡੋਜ਼ ਪਾਇਓ ਕਿੱਲੇ ਦੀ। ਤੇ ਇਸ ਤੋਂ ਇਲਾਵਾ ਜਿਹੜੀ ਪ੍ਰੋਜਪੈਲ ਆਉਂਦੀ ਆ ਕੋਰੋਮੈਂਡਲ ਕੰਪਨੀ ਦੀ, ਤਿੰਨ ਸੌ ਐਮ ਐਲ ਪਾਇਓ ਡੋਜ਼ ਕਿੱਲੇ ਦੀ। ਐਮੀ ਸਟਾਰ ਟੌਪ ਬਹੁਤ ਵਧੀਆ ਸਾਲਟ ਆ, ਇਹਦੀ ਵੀ ਢਾਈ ਸੌ ਐਮ ਐਲ ਤੱਕ ਤੁਸੀਂ ਡੋਜ਼ ਕਿੱਲੇ ਦੀ ਪਾ ਸਕਦੇ ਹੋ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਹਾਡੇ ਖੇਤ ਦੇ ਵਿੱਚ ਫੰਗੀਸਾਈਡਾਂ ਦੇ ਨਾਲ ਨਹੀਂ ਸਰਦਾ, ਭਾਵ ਕਿ ਜਿਹੜਾ ਹਲਦੀ ਰੋਗ ਆ ਜ਼ਿਆਦਾ ਆ ਰਿਹਾ ਸੀ, ਪਿਛਲੇ ਸਾਲ ਹਲਦੀ ਰੋਗ ਜ਼ਿਆਦਾ ਆ ਗਿਆ, ਤਾਂ ਤੁਸੀਂ ਕਾਪਰ ਦੀ ਇੱਕ ਵੱਖਰੇ ਤੌਰ ਤੇ ਸਪਰੇਅ ਕਰ ਸਕਦੇ ਹੋ। ਕਾਪਰ ਦੀ ਸਪਰੇਅ ਕਦੇ ਵੀ ਇਹਨਾਂ ਫੰਗੀਸਾਈਡਾਂ ਦੇ ਨਾਲ ਜਾਂ ਤੇਲੇ ਵਾਲੀ ਦੇ ਨਾਲ ਮਿਕਸ ਨਹੀਂ ਹੋਵੇਗੀ। ਕਾਪਰ ਦੀ ਸਪਰੇਅ ਸਿੰਗਲ ਹੀ ਹੋਵੇਗੀ। ਯੂਪੀਐਲ ਕੰਪਨੀ ਦਾ ਕਾਪਰ ਆਉਂਦਾ ਆ, ਸਿੰਜੈਂਟਾ ਕੰਪਨੀ ਦਾ ਕਾਪਰ ਆਉਂਦਾ ਆ, ਕੋਰਟੇਵਾ ਕੰਪਨੀ ਦਾ ਕਾਪਰ ਬਹੁਤ ਸੋਹਣਾ ਆਉਂਦਾ ਆ, ਕੋਸਾਈਡ ਦੋ ਹਜ਼ਾਰ, ਤੇ ਇਦਾਂ ਦੇ ਜਿਹੜੇ ਚੰਗੇ ਕਾਪਰ ਆਉਂਦੇ ਨੇ ਕੰਪਨੀ ਦੇ, ਉਹਦੀ ਸਪਰੇਅ ਕਿਸਾਨ ਭਰਾਵੋ ਕਰੋ। ਤੇ ਇਸ ਤੋਂ ਇਲਾਵਾ ਤੇਲੇ ਵਾਲੀ ਸਪਰੇਹਾਂ ਦੀ ਜੇਕਰ ਗੱਲ ਕਰੀਏ, ਤੁਹਾਨੂੰ ਪਤਾ ਹੀ ਆ ਸਭ ਤੋਂ ਹਰਮਨ ਪਿਆਰੀ ਸਪਰੇਅ ਤੁਹਾਡੀ ਚੈਸ, ਜਿਹਦੇ ਵਿੱਚ ਪਾਇਆ ਜਾਣ ਵਾਲਾ ਸਾਲਟ ਹੈਗਾ ਪਮੈਟਰੋਜੈਨ ਪੰਜਾਹ ਪਰਸੈਂਟ, ਇੱਕ ਸੌ ਵੀਹ ਗ੍ਰਾਮ ਕਿੱਲੇ ਦੀ ਸਪਰੇਅ ਤੁਸੀਂ ਕਰ ਸਕਦੇ ਹੋ, ਬਹੁਤ ਸੋਹਣੇ ਰਿਜ਼ਲਟ ਨੇ। ਇਹਨੂੰ ਨਸਾਰੇ ਦੇ ਟਾਈਮ ਹੀ ਕਰੋ ਪਹਿਲਾਂ। ਹੁਣ ਬਹੁਤ ਸਾਰੇ ਕਿਸਾਨ ਭਰਾ ਕਹਿੰਦੇ ਨੇ ਜੀ ਤੇਲਾ ਤਾਂ ਆਇਆ ਨਹੀਂ, ਹਾਲੇ ਕਿਉਂ ਕਰਨੀ ਆ ਇਹਨੂੰ। ਕਿਸਾਨ ਭਰਾਵੋ, ਯੂਨੀਵਰਸਿਟੀ ਵੀ ਕਹਿੰਦੀ ਆ, ਚੈਸ ਵਾਲੇ ਆਪ ਵੀ ਕਹਿੰਦੇ ਨੇ, ਚੈਸ ਸਿੰਜੈਂਟਾ ਕੰਪਨੀ ਦੀ ਸਪਰੇਅ ਆ, ਸਿੰਜੈਂਟਾ ਵਾਲੇ ਕਹਿੰਦੇ ਵੀ ਨਸਾਰੇ ਟਾਈਮ ਸਪਰੇਅ ਕਰ ਦਿਓ, ਤੇਲਾ ਆਉਣ ਤੋਂ ਪਹਿਲਾਂ ਕਰ ਦਿਓ ਤੇ ਤੁਹਾਡੇ ਜਿਹੜਾ ਝੋਨਾ ਆ ਉਹਦਾ ਬੇੜਾ ਪਾਰ ਹੋ ਜਾਵੇਗਾ, ਵੱਢਣ ਤੱਕ ਤੇਲਾ ਨਹੀਂ ਆਵੇਗਾ। ਇਹ ਚੀਜ਼ਾਂ ਰਹੀਆਂ ਵੀ ਨੇ। ਜਿੱਥੇ ਹੁਣ ਪੂਸਾ ਚੁਤਾਲੀ ਆ, ਡੋਗਰ ਪੂਸਾ ਆ, ਉਹਦੇ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਪਰੇਅ ਹੋਰ ਕਰਨੀ ਪੈ ਸਕਦੀ ਆ। ਜਿਵੇਂ ਕਿ ਪੀ ਆਰ ਇੱਕ ਸੌ ਛੱਬੀ ਝੋਨਾ ਹੋ ਗਿਆ, ਪੀ ਆਰ ਇੱਕ ਸੌ ਇਕੱਤੀ ਹੋ ਗਿਆ ਜਾਂ ਬਾਸਮਤੀ ਝੋਨੇ ਹੋ ਗਏ, ਉਹਨਾਂ ਤੇ ਤੁਸੀਂ ਜਿਹੜੀ ਸਿੰਜੈਂਟਾ ਕੰਪਨੀ ਦੀ ਚੈਸ ਆਉਂਦੀ ਆ ਪਮੈਟਰੋਜੈਨ ਪੰਜਾਹ ਪਰਸੈਂਟ ਇੱਕ ਸੌ ਇੱਕ ਸੌ ਵੀਹ ਗ੍ਰਾਮ ਦੀ ਡੋਜ਼ ਦੇ ਨਾਲ ਤੁਸੀਂ ਇਹਦੀ ਸਪਰੇਅ ਕਰ ਦਿਓ, ਤੁਹਾਨੂੰ ਵੱਢਣ ਤੱਕ ਤੇਲੇ ਦੀ ਕੋਈ ਸਮੱਸਿਆ ਨਹੀਂ ਆਵੇਗੀ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਸੀਂ ਥੋੜ੍ਹੀ ਜਿਹੀ ਹਾਈ ਕੁਆਲਿਟੀ ਜਾਣਾ ਚਾਹੁੰਦੇ ਹੋ, ਬਹੁਤ ਕਿਸਾਨ ਭਰਾ ਮੈਨੂੰ ਕਹਿ ਦਿੰਦੇ ਨੇ ਵੀ ਤੁਸੀਂ ਸਸਤੀਆਂ ਸਪਰੇਆਂ ਦੱਸਦੇ ਹੋ, ਤਾਂ ਕੋਰਟੇਵਾ ਕੰਪਨੀ ਦੀ ਪੈਕਸਾਲੋਨ ਸਪਰੇਅ ਆਉਂਦੀ ਹੈ, ਚੁਰਾਨਵੇਂ ਐਮ ਐਲ ਡੋਜ਼ ਆ ਕੁੱਲ ਕਿੱਲੇ ਦੀ। ਸਰ੍ਹੋਂ ਦੇ ਫੁੱਲਾਂ ਵਰਗਾ ਇਹਦਾ ਰੰਗ ਹੁੰਦਾ, ਬਹੁਤ ਸੋਹਣੀ ਸਪਰੇਅ ਆ। ਮੈਨੂੰ ਲੱਗਦਾ ਆਪਾਂ ਨੇ ਦੋ ਹਜ਼ਾਰ ਇੱਕੀ ਦੇ, ਹਾਂ ਦੋ ਹਜ਼ਾਰ ਵੀਹ ਦੇ ਵਿੱਚ ਕਰਨੀ ਸਟਾਰਟ ਕਰੀ ਸੀ ਤੇ ਉਦੋਂ ਨਵੀਂ ਨਵੀਂ ਆਈ ਸੀ। ਪੰਦਰਾਂ ਹਜ਼ਾਰ ਦਾ ਇੱਕ ਲੀਟਰ ਮਿਲਿਆ ਸੀ ਦਸ ਕਿੱਲਿਆਂ ਦਾ ਤੇ ਪੰਦਰਾਂ ਸੌ ਰੁਪਏ ਕਿੱਲਾ ਪਈ ਸੀ। ਬਹੁਤ ਮਹਿੰਗੀ ਸਪਰੇਅ ਆ ਤੇ ਦੋ ਤਿੰਨ ਸਾਲ ਕਰੀ, ਬਹੁਤ ਸੋਹਣੇ ਰਿਜ਼ਲਟ ਮਿਲੇ। ਜੇਕਰ ਤੁਸੀਂ ਜਮਾਂ ਹੀ ਜਿੰਦਾ ਹੀ ਲਾਉਣਾ ਚਾਹੁੰਦੇ ਹੋ ਤਾਂ ਇਹ ਤੁਸੀਂ ਪੈਕਸਾਲੋਨ ਜਿਹੜੀ ਸਪਰੇਅ ਆ ਕੋਰਟੇਵਾ ਕੰਪਨੀ ਦੀ, ਇਹ ਵੀ ਕਰ ਸਕਦੇ ਹੋ। ਤੇ ਪੀ ਆਈ ਕੰਪਨੀ ਦੀ ਓਸੀਨ ਆਉਂਦੀ ਆ, ਸੌ ਗ੍ਰਾਮ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਇਹ ਵੀ ਕਰ ਸਕਦੇ ਹੋ। ਓਸੀਨ ਦੇ ਬਹੁਤ ਸੋਹਣੇ ਰਿਜ਼ਲਟ ਨੇ, ਪਰ ਜਿਹੜੀ ਚੈਸ ਆ ਇਹਨੇ ਕਿਸਾਨ ਭਰਾਵੋ ਪੰਜ ਦਿਨਾਂ ਬਾਅਦ ਕੰਮ ਸਟਾਰਟ ਕਰਨਾ, ਓਸੀਨ ਤੇ ਪੈਕਸਾਲੋਨ ਨੇ ਤੁਰੰਤ ਕੰਮ ਸਟਾਰਟ ਕਰਨਾ। ਪਰ ਜਿੱਥੇ ਓਸੀਨ ਦੇ ਜਿਹੜੇ ਰਿਜ਼ਲਟ ਨੇ ਤੁਹਾਨੂੰ ਪੰਦਰਾਂ ਤੋਂ ਵੀਹ ਦਿਨ ਤੱਕ ਹੀ ਮਿਲਣਗੇ, ਚੈਸ ਦੇ ਰਿਜ਼ਲਟ ਤੁਹਾਨੂੰ ਪੱਚੀ ਤੋਂ ਤੀਹ ਦਿਨ ਤੱਕ ਪੱਕੇ ਮਿਲਣਗੇ। ਪੱਚੀ ਤੀਹ ਦਿਨ ਤੱਕ ਤੁਹਾਡੇ ਖੇਤ ਦੇ ਵਿੱਚ ਤੇਲਾ ਨਹੀਂ ਆਵੇਗਾ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਤੁਸੀਂ ਪਹਿਲਾਂ ਸੁੰਡੀ ਵਾਲੀ ਕੋਈ ਤਾਕੜੀ ਸਪਰੇਅ ਨਹੀਂ ਕਰੀ, ਹਲਕੀਆਂ ਸਪਰੇਹਾਂ ਕਰੀਆਂ ਨੇ, ਤਾਂ ਤੁਹਾਨੂੰ ਹੁਣ ਕਿਤੇ ਨਾ ਕਿਤੇ ਵੀਹ ਪੱਚੀ ਦਿਨ ਬਾਅਦ ਜੇਕਰ ਸਪਰੇਅ ਕਰ ਰਹੇ ਹੋ ਤਾਂ ਸੁੰਡੀ ਵਾਲੀ ਸਪਰੇਅ ਵੀ ਪਾ ਲੈਣੀ ਚਾਹੀਦੀ ਆ। ਉਹਦੇ ਵਿੱਚ ਤੁਸੀਂ ਫੇਮ ਵੀ ਮਿਕਸ ਕਰ ਸਕਦੇ ਹੋ ਇਹਨਾਂ ਦੇ ਨਾਲ, ਜਾਂ ਕੋਰਾਜਿਨ ਵੀ ਮਿਕਸ ਕਰ ਸਕਦੇ ਹੋ। ਫੇਮ ਦੀ ਡੋਜ਼ ਹੈਗੀ ਆ ਪੱਚੀ ਐਮ ਐਲ, ਕੋਰਾਜਿਨ ਦੀ ਡੋਜ਼ ਹੈਗੀ ਆ ਸੱਠ ਐਮ ਐਲ। ਡੋਜ਼ ਜਾਂ ਆਪਦੇ ਲੋੜ ਅਨੁਸਾਰ ਥੋੜ੍ਹੀ ਥੋੜ੍ਹੀ ਵਧਾ ਵੀ ਸਕਦੇ ਹੋ, ਪਰ ਇੱਦੂ ਘਟਾਇਓ ਨਾ ਕਿਸਾਨ ਭਰਾਵੋ। ਤੇ ਇਸ ਤੋਂ ਇਲਾਵਾ ਐਨ ਸੀ ਪੀ ਆਉਂਦੀ ਆ ਸਿੰਜੈਂਟਾ ਕੰਪਨੀ ਦੀ ਸੁੰਡੀ ਵਾਲੀ ਸਪਰੇਅ, ਬਹੁਤ ਵਧੀਆ ਸਪਰੇਅ ਆ, ਪਰ ਥੋੜ੍ਹੀ ਮਹਿੰਗੀ ਹੋਣ ਕਰਕੇ ਮੈਂ ਹਰੇਕ ਨੂੰ ਨਹੀਂ ਰਿਕਮੈਂਡ ਕਰਦਾ ਹੈਗਾ। ਤੇ ਇਸ ਤੋਂ ਇਲਾਵਾ ਹੋਰ ਜਿਵੇਂ ਕਿ ਪ੍ਰਚੰਡ ਆ ਗਈ ਕੋਰੋਮੰਡਲ ਕੰਪਨੀ ਦੀ, ਇੱਦਾਂ ਦੀਆਂ ਹੋਰ ਮਹਿੰਗੀਆਂ ਸਪਰੇਹਾਂ ਵੀ ਹੈਗੀਆਂ ਨੇ। ਭਾਵ ਕਿ ਤੁਸੀਂ ਤੇਲੇ ਵਾਲੀ, ਸੁੰਡੀ ਵਾਲੀ ਤੇ ਫੰਗੀਸਾਈਡ ਤਿੰਨ ਸਪਰੇਹਾਂ ਦੇ ਅਲੱਗ-ਅਲੱਗ ਘੋਲ ਬਣਾ ਕੇ ਪੰਪ ਵਿੱਚ ਮਿਕਸ ਕਰਕੇ ਸਪਰੇਅ ਕਰ ਸਕਦੇ ਹੋ। ਤੇ ਬਾਕੀ ਗੱਲ ਰਹੀ ਜਿਹੜੇ ਐਨ ਪੀ ਕੇ ਨੇ, ਤੇਰਾਂ ਜ਼ੀਰੋ ਪੰਤਾਲੀ ਹੋ ਗਿਆ, ਮਹਿੰਦਰਾ ਦਾ ਪੰਜ ਪੰਜ ਛਿਆਲੀ ਨੌ ਆਉਂਦਾ ਆ, ਤੇ ਆਈ ਸੀ ਐਲ ਕੰਪਨੀ ਦਾ ਆਉਂਦਾ ਆ, ਕੋਰੋਮੰਡਲ ਕੰਪਨੀ ਦਾ ਆਉਂਦਾ ਆ। ਇਹ ਤੁਸੀਂ ਲੋੜ ਅਨੁਸਾਰ ਆਪਣੇ ਖੇਤ ਦੀ ਤਾਕਤ ਦੇ ਅਨੁਸਾਰ ਇੱਕ ਕਿਲੋ ਕਿੱਲੇ ਦਾ ਇਹ ਤਿੰਨੇ ਸਪਰੇਹਾਂ ਦੇ ਨਾਲ ਪੰਪ ਵਿੱਚ ਘੋਲ ਆ ਜਿਹੜਾ ਕਿਸਾਨ ਭਰਾਵੋ ਅਲੱਗ ਬਣਾ ਕੇ ਮਿਕਸ ਕਰ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਕਿਸਾਨ ਭਰਾਵੋ ਇੰਨਾ ਕੁ ਸੀ। ਜੇਕਰ ਤੁਸੀਂ ਨਸਾਰੇ ਦੇ ਟਾਈਮ ਇਹ ਸਪਰੇਹਾਂ ਕਰ ਦਵੋਗੇ ਤਾਂ ਤੁਹਾਡਾ ਝੋਨੇ ਦੇ ਵਿੱਚ ਨਾ ਕੋਈ ਫੰਗਸ ਆਵੇਗੀ, ਨਾ ਕੋਈ ਸੁੰਡੀ ਆਵੇਗੀ, ਨਾ ਕੋਈ ਤੇਲਾ ਆਵੇਗਾ ਤੇ ਝਾੜ ਵੀ ਤੁਹਾਡੇ ਝੋਨੇ ਦੇ ਚੰਗੇ ਹੀ ਆਉਣਗੇ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਮੇਰੇ ਵੱਲੋਂ ਕੋਈ ਗੱਲ ਦੱਸਣੋਂ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਖੁੱਲ੍ਹਾ ਆ ਵੀਡੀਓ ਦਾ, ਉੱਥੇ ਜਾ ਕੇ ਕਮੈਂਟ ਕਰ ਸਕਦੇ ਹੋ ਤੇ ਮੈਂ ਤੁਹਾਡਾ ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗਾ। ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਤੁਹਾਡੇ ਖੇਤ ਦੇ ਵਿੱਚ ਜੇਕਰ ਕੋਈ ਵੀ ਕਿਸਮ ਦੀ ਪ੍ਰੋਬਲਮ ਹੈਗੀ ਆ, ਉਹਦੀ ਵੀਡੀਓ ਬਣਾ ਕੇ ਫੇਸਬੁੱਕ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਉਹ ਵੀਡੀਓ ਆ ਜਿਹੜੀ ਚਲਾ ਸਕਦੇ ਹੋ, ਤਾਂ ਜੋ ਇਹ ਜਿਹੜੀ ਪ੍ਰੋਬਲਮ ਆ ਹੋਰ ਕਿਸਾਨ ਭਰਾਵਾਂ ਨਾਲ ਜੁੜੀ ਹੋਈ ਤਾਂ ਨਜ਼ਰ ਆ ਸਕੇ, ਤਾਂ ਜੋ ਹਰ ਇੱਕ ਜਿਹੜੀ ਸਮੱਸਿਆ ਉਹਦੇ ਹੱਲ ਹੋ ਜਾਂਦੇ ਨੇ, ਪਰ ਹੱਲ ਤਾਂ ਹੀ ਹੋਣਗੇ ਜੇਕਰ ਆਪਾਂ ਸਮੱਸਿਆ ਅੱਗੇ ਕੈਮਰੇ ਦੇ ਜ਼ਰੀਏ ਸ਼ੇਅਰ ਕਰਾਂਗੇ। ਜਿਵੇਂ ਕਿ ਹੁਣ ਮੈਂ ਤੁਹਾਡੇ ਨਾਲ ਜੁੜ ਰਿਹਾ ਇੱਕ ਆਪਣੇ YouTube channel ਦੇ ਰਾਹੀਂ, ਤਾਂ ਤੁਸੀਂ ਸਾਡੇ ਨਾਲ ਕਮੈਂਟ ਬਾਕਸ ਦੇ ਰਾਹੀਂ ਜੁੜ ਸਕਦੇ ਹੋ ਤੇ ਹਰ ਇੱਕ ਸਮੱਸਿਆ ਜਿਹੜੀ ਕਿਸਾਨ ਭਰਾਵੋ ਦੱਸ ਸਕਦੇ ਹੋ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਵੀਡੀਓ ਨੂੰ ਅੱਗੇ ਦੇਖਣ ਦੇ ਲਈ ਆਪਣੀਆਂ ਨਵੀਆਂ-ਨਵੀਆਂ ਵੀਡੀਓ ਆਉਣਗੀਆਂ, ਉਹਨਾਂ ਨੂੰ ਦੇਖਦੇ ਰਹੋ, ਲਾਈਕ ਕਰਦੇ ਰਹੋ ਤੇ ਅੱਗੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਦੇ ਰਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਸਤਿ ਸ੍ਰੀ ਅਕਾਲ।